ਸਾਡੇ ਨਾਲ ਨਿਹੰਗ ਸਿੰਘ ਖਾਲਸਾ ਦਲ ਦੇ ਮੁੱਖ ਜਥੇਦਾਰ ਭਾਈ ਸਾਹਿਬ ਭਾਈ ਕਰਮਜੀਤ ਸਿੰਘ ਜੀ ਮਾਲਵਾ ਜ਼ੋਨ ਆ ਇਹਨਾਂ ਦੇ ਕੋਲੇ, ਤੇ ਅਸੀਂ ਇਹਨਾਂ ਦੇ ਨਾਲ ਆਏ ਹਾਂ ਤੇ ਸਾਨੂੰ ਬੀਤੇ ਦਿਨੀ ਇਹਨਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਰਹੀਆਂ ਨੇ। ਅੱਜ ਤੋਂ ਤਕਰੀਬਨ ਕੁਝ ਸਾਲ ਪਹਿਲਾਂ ਵੀ ਇਹਨਾਂ ਦੀਆਂ ਦੋ ਤੋਂ ਤਿੰਨ ਸਾਡੇ ਕੋਲੇ ਇਹ ਸ਼ਿਕਾਇਤਾਂ ਆ ਚੁੱਕੀਆਂ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਇਹ ਤੁਸੀਂ ਦੇਖ ਰਹੇ ਹੋ ਜਿੱਥੇ ਖੜੇ ਹੋ, ਇੱਥੇ ਨਾ ਸਿਰਫ ਗੁਰੂ ਸਾਹਿਬ ਦੇ ਨਾਮ ਦੇ ਹੇਠ ਜਾਅਲੀ ਆਨੰਦ ਕਾਰਜ ਕੀਤੇ ਜਾਂਦੇ ਆ। ਹੁੰਦਾ ਕੀ ਹੈ, ਇਹ ਕੋਈ ਵੀ ਕਿਸੇ ਪਿੰਡ ਤੋਂ ਕੋਈ ਬੰਦਾ ਆਉਂਦਾ, ਇਹਨਾਂ ਦੇ ਨਾਲ ਸੈਟਿੰਗ ਕਰਦਾ, ਇੱਥੇ ਆਉਂਦੇ ਆ, ਇਹ ਆਨੰਦ ਕਾਰਜ ਵੀ ਨਹੀਂ ਕਰਦੇ, ਸਰਟੀਫਿਕੇਟ ਜਾਰੀ ਕਰਕੇ ਦੋ ਹਜ਼ਾਰ, ਤਿੰਨ ਹਜ਼ਾਰ, ਪੰਜ ਹਜ਼ਾਰ ਜਿੰਨਾ ਵੀ ਰੁਪਈਆ ਮਿਲ ਜੇ ਬਾਬੇ ਲਈ ਸਫੀਸ਼ੀਐਂਟ ਹੁੰਦਾ, ਔਰ ਇਹ ਲੈ ਕੇ ਉਹਨਾਂ ਨੂੰ ਸਰਟੀਫਿਕੇਟ ਅਲਾਟ ਕਰ ਦਿੰਦਾ। ਔਰ ਅਦਾਲਤ ਜਿਹੜੀ ਇਹਨਾਂ ਸਰਟੀਫਿਕੇਟ ਦੇ ਅੰਦਰ ਉਹਨਾਂ ਨੂੰ ਇਹ ਮਨਜ਼ੂਰੀ ਦੇ ਜਾਂਦੀ ਹੈ ਲਿਵਿੰਗ ਰਿਲੇਸ਼ਨਸ਼ਿਪ 'ਚ, ਜਾਂ ਉਹਨਾਂ ਨੂੰ ਅਧਿਕਾਰ ਦੇ ਦਿੰਦੀ ਹੈ ਵੀ ਇਹਨਾਂ ਨੇ ਗੁਰਦੁਆਰੇ ਦੇ ਵਿੱਚ ਸਹਿਮਤੀ ਦੇ ਨਾਲ ਕੀਤੇ ਨੇ ਆਨੰਦ ਕਾਰਜ ਤੇ ਹੁਣ ਇਹ ਬਾਇੱਜ਼ਤ ਰਹਿ ਸਕਦੇ ਨੇ। ਪਰ ਜਦੋਂ ਇਹਦੀ ਘੋਖ ਕੀਤੀ, ਜਿਹੜਾ ਅੱਜ ਦਾ ਮਸਲਾ, ਇਹ ਕਿਸੇ ਪਿੰਡ ਦਾ ਮੁੰਡਾ ਔਰ ਕਿਸੇ ਪਿੰਡ ਦੀ ਕੁੜੀ ਆ, ਔਰ ਬਾਅਦ ਦੇ ਵਿੱਚ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਮਾਮਾ ਤੇ ਭਾਣਜੀ ਨਿਕਲੇ ਉਹ ਸਕੇ।
ਸਕੇ ਸਕੇ ਜੀ। ਸਕੇ। ਹੂੰ।
ਔਰ ਉਹਦੀ ਸਾਰੀ ਕਰਤੂਤ ਆ ਬਾਬੇ ਵਾਲੇ ਕੈਮਰਾ ਮਾਰੋ, ਜਿਹਨੇ ਸਿੱਖ ਪੰਥ ਦੀ ਮਰਿਆਦਾ ਨੂੰ ਖੇਰੂ ਖੇਰੂ ਕਰਤਾ। ਇਹ ਨਹੀਂ ਦੇਖਿਆ ਵੀ ਕਿਹੜੇ ਦੋ ਪਰਿਵਾਰ ਨਸ਼ਟ ਹੁੰਦੇ ਨੇ ਜਾਂ ਪੂਰਾ ਸਮਾਜ ਇਹੋ ਜਿਹਾ ਗਰਕ ਜਾਂਦਾ ਇਹੋ ਜਿਹੇ ਬੰਦਿਆਂ ਦੇ ਕਰਕੇ। ਤੇ ਗੁਰਦੁਆਰੇ ਦੀ ਆੜ ਦੇ ਵਿੱਚ ਇਹਨਾਂ ਨੇ ਸਰਟੀਫਿਕੇਟ ਜਾਰੀ ਕੀਤੇ ਆ ਜਿਹੜੇ ਮੇਰੇ ਹੱਥ ਦੇ ਵਿੱਚ ਆ।
ਇਹ ਸੈਟਿੰਗ ਕਿਸ ਤਰ੍ਹਾਂ ਦੀ ਹੁੰਦੀ ਹੈ ਜੀ?
ਇਹ ਸੈਟਿੰਗ ਇਦਾਂ ਹੁੰਦੀ ਆ ਜੀ, ਜਿਹੜਾ ਕੋਈ ਵਿੱਚ ਵਿਚੋਲਾ ਹੁੰਦਾ ਇਹਨਾਂ ਨੂੰ ਦੋ ਹਜ਼ਾਰ ਜਾਂ ਤਿੰਨ ਹਜ਼ਾਰ, ਪੰਜ ਹਜ਼ਾਰ, ਜਿੱਥੇ ਵੀ ਬਾਬਾ ਮੰਨ ਜੇ, ਇਹ ਉਹਨੂੰ ਪੈਸੇ ਦਿੰਦੇ ਆ। ਉਹ ਗਰੀਬ ਪਰਿਵਾਰ ਆ, ਦੋ ਹਜ਼ਾਰ ਦੇ ਦਿੰਦਾ, ਸਰਦਾ ਵਰਦਾ ਪੰਜ ਹਜ਼ਾਰ ਦੇ ਦਿੰਦਾ, ਤਕੜਾ ਜਿਹੜਾ ਗਿਆਰਾਂ ਹਜ਼ਾਰ ਵੀ ਦੇ ਦਿੰਦਾ।
ਉਹ ਮੈਂ ਤਾਂ ਮੰਗਦਾ ਹੀ ਨਹੀਂ ਕਿਸੇ ਤੋਂ ਯਾਰ, ਮੇਰਾ ਕਹਿਣ ਦਾ ਮਤਲਬ।
ਠੀਕ ਹੈ ਜੀ, ਉਹ ਇਹਨੂੰ ਪੈਸੇ ਦਿੰਦੇ ਆ, ਇਹ ਆਨੰਦ ਕਾਰਜ ਵੀ ਨਹੀਂ ਕਰਦੇ, ਤਾਂ ਸਿੱਧੇ ਸਰਟੀਫਿਕੇਟ ਜਾਰੀ ਕਰ ਦਿੰਦੇ ਆ ਬਿਨਾਂ ਕਿਸੇ ਇਨਵੈਸਟੀਗੇਸ਼ਨ ਤੋਂ। ਹੁੰਦਾ ਇਹ ਹੁੰਦਾ ਵੀ ਦੋਨੇ ਧਿਰਾਂ ਦੇ ਸਰਟੀਫਿਕੇਟ ਦਿੱਤੇ ਹੋਏ, ਮੁੰਡੇ ਤੇ ਕੁੜੀ ਦੇ ਮਾਂ ਪਿਓ ਦਾ ਉਹ ਹੁੰਦਾ ਆਧਾਰ ਕਾਰਡ, ਤੇ ਮੁੰਡੇ ਦਾ ਤੇ ਕੁੜੀ ਦੇ ਦੋਨੇ ਪਰਿਵਾਰ ਸਹਿਮਤੀ ਹੁੰਦੀ ਆ ਤਾਂ ਫਿਰ ਆਨੰਦ ਕਾਰਜ ਮੰਨੇ ਜਾਂਦੇ ਆ। ਪਰ ਜਿਹੜਾ ਇਸ ਕੇਸ ਦੇ ਵਿੱਚ ਆਏ ਆ, ਇੱਥੇ ਨਾ ਤਾਂ ਮੁੰਡੇ ਦਾ ਪਰਿਵਾਰ ਹੈਗਾ ਤੇ ਨਾ ਕੁੜੀ ਦਾ ਪਰਿਵਾਰ ਹੈਗਾ। ਕੁੜੀ ਦਾ ਪਰਿਵਾਰ ਇੱਥੇ ਖੜਾ ਹੋਵੇ, ਜਿਹੜਾ ਨਾ ਮਹੀਨੇ ਬਾਅਦ ਪਤਾ ਚੱਲਦਾ ਵੀ ਸਾਡੀ ਕੁੜੀ ਜਿਹੜੀ ਹੈ ਵੀ ਉਹ ਇਸ ਬਾਬੇ ਦੀ ਕਰਤੂਤ ਕਰਕੇ ਘਰੋਂ ਭੱਜੀ ਹੋਈ ਆ। ਉਹਨਾਂ ਭਾਦੇ ਤਾਂ ਉਹਨੇ ਕੁਝ ਵੀ ਨਹੀਂ ਕਰਾਇਆ, ਉਹ ਕੁੜੀ ਭੱਜੀ ਹੋਈ ਆ। ਪਰ ਉਹ ਭੱਜਿਆ ਉਹਨੂੰ ਆਸਰਾ ਕੌਣ ਦਿੰਦੇ ਆ? ਆ ਗੁਰਦੁਆਰੇ ਦੇ ਵਿੱਚ ਬੈਠੇ ਇਹਨਾਂ ਨੂੰ ਕੀ ਹੁਣ ਦੇ ਦਈਏ ਸੀ, ਬਾਰੀ ਸਾਰੀ ਸੰਗਤ ਜਾਣੂ ਇਹਨਾਂ ਦੇ ਨਾਮ।
ਇੱਥੇ ਵੱਖ-ਵੱਖ ਸਿੱਖ ਜਥੇਬੰਦੀਆਂ ਨੁਮਾਇੰਦੇ ਪਹੁੰਚੇ ਨੇਗੇ, ਤੁਸੀਂ ਵੀ ਆਏ ਹੋ ਤੇ ਕੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਇਹ ਮੰਗ ਕਰਦੇ ਹਾਂ, ਸਾਡੀ ਸਭ ਤੋਂ ਪਹਿਲਾਂ ਇਹ ਆ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਆ, ਇਹੋ ਜਿਹੀ ਜਗ੍ਹਾ ਦੇ ਉੱਪਰ ਬਿਲਕੁਲ ਵੀ ਬਿਰਾਜਮਾਨ ਹੋਣ ਨਹੀਂ ਦਿੱਤੇ ਜਾਣਗੇ। ਠੀਕ ਹੈ, ਕਿ ਜਿੱਥੇ ਜਾ ਕੇ ਇਹੋ ਜਿਹੇ ਠੇਕੇਦਾਰ ਆਪਣੀਆਂ ਦੁਕਾਨਾਂ ਚਲਾਉਂਦੇ ਆ ਤੇ ਗੁਰੂ ਸਾਹਿਬ ਦੇ ਸਰੂਪਾਂ ਦੀ ਉਹ ਨਿਰਾਦਰ ਕਰਦੇ ਆ, ਖਾਲਸੇ ਪੰਥ ਨਾਲ ਖਿਲਵਾੜ ਕਰਦੇ ਆ। ਚਲੋ ਖਾਲਸੇ ਪੰਥ ਨਾਲ ਖਿਲਵਾੜ ਕਰਦੇ ਆ, ਇਹ ਕਾਨੂੰਨਾਂ ਦੇ ਵੀ ਬਹੁਤ ਵੱਡੇ ਦੋਸ਼ੀ ਨੇ। ਤਾਂ ਅਸੀਂ ਇੱਥੋਂ ਜਿਹੜੇ ਅੱਜ ਸਾਰੇ ਤਮਾਮ ਜਥੇਬੰਦੀਆਂ ਨੇ ਫੈਸਲਾ ਲਿੱਤਾ ਵੀ ਇਹੋ ਜਿਹੀਆਂ ਜਗ੍ਹਾ ਦੇ ਉੱਪਰ, ਇੱਥੇ ਨਹੀਂ ਹੋਰ ਕਿਤੇ ਵੀ ਜਿੱਥੋਂ ਸਾਨੂੰ ਇਨਫੋਰਮੇਸ਼ਨ ਮਿਲੂਗੀ, ਅਸੀਂ ਉੱਥੇ ਗੁਰੂ ਸਾਹਿਬ ਦੇ ਪਾਵਨ ਸਰੂਪ ਨਹੀਂ ਬਿਰਾਜਮਾਨ ਹੋਣ ਦਿੱਤੇ ਜਾਣਗੇ। ਇਹ ਹੁਣ ਪੰਜਾਂ ਪਿਆਰਿਆਂ ਦੇ ਕੋਲੇ ਪੇਸ਼ ਹੋਣਗੇ ਤਾਂ ਫਿਰ ਅਗਲੀ ਕਾਰਵਾਈ ਉਹ ਪੇਸ਼ੀ ਤੋਂ ਬਾਅਦ ਹੋਊ।
ਹਰਦੀਪ ਜੀ, ਪਹਿਲਾਂ ਵੀ।